pro te vela sapientiam velo misericarium vermina

ਸਾਰਬ ਜੀ ਸਤਨਾਮੁ ਸ੍ਰੀ ਵਾਹਿਗੁਰੂ ਸਾਰਬ ਜੀ ਸੋ ਰਤੂ ਮਨਲਾ ਭਤੀ ਕੰ ਕੋਟੁਰਮੁ ਜਤੋ ਤਾ ਕਿਸਾਨੀ ਸਾਰਬ ਜੀ ਹੰਕਾ ਰਬਾਏ ਤੇ ਸਾਰ ਸਬਾਹ ਸਬਾਹ ਇੱਕ ਕੁਣ ਲੇ ਹੋਰ ਦੇ ਜਾ ਤਾਰਾ ਰਾਮ ਹਰ ਤਰਤ ਨਾ ਜਾਣਾਰੇ ਹਰ ਮਨ ਪੂਰ ਗੁਰ ਕਰਤਾਰੇ ਹਰ ਜੀਓ ਨਾਮ ਕਰਿਓ ਕਾਉਦਾ ਸੁਣਾ ਦੇਵਤੇ ਆਂ

ਆਪੇ ਤੇ ਜੀ ਸੁਆਮੀ ਆਪੇ ਕੀਆ ਬਖਸ਼ੇਰ ਕਰਵਾ ਸਮਾਪਰਵਾ ਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ